ਪਿਛਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀਗਾ ਜਿਹੜੀ ਲੜਾਈ ਆ ਰਸ਼ੀਆ ਤੇ ਯੂਕਰੇਨ ਦੀ, ਇਹ ਪੁਤਿਨ ਤੇ ਟਰੰਪ ਦੀ ਜਿਹੜੀ ਮੀਟਿੰਗ ਹੋਈ ਆ ਅਲਾਸਕਾ ਦੇ ਵਿੱਚ, ਉਸ ਤੋਂ ਬਾਅਦ ਤੇਜ਼ ਹੋ ਜਾਣੀ। ਉਹੀ ਗੱਲ ਹੋਈ, ਪਿਛਲੇ 24 ਘੰਟਿਆਂ ਦੇ ਵਿੱਚ ਰਸ਼ੀਆ ਨੇ ਦੋ ਪਿੰਡ ਹੋਰ ਯੂਕਰੇਨ ਦੇ ਹੜੱਪ ਲਏ ਆ। ਦਾ ਜਾਰਜੀਆ ਟੂਡੇ ਦੀ ਰਿਪੋਰਟ ਆ ਇਹ। ਕਿਉਂਕਿ ਇਸ ਵੇਲੇ ਯੂਕਰੇਨ ਦੀ ਜ਼ਮੀਨ ਦੀ ਬੋਲੀ ਲੱਗ ਰਹੀ ਆ ਕਿ ਜਿੰਨੀ ਜਿੱਤੀ ਹੋਈ ਆ ਰਸ਼ੀਆ ਨੇ, ਉਹ ਸਾਰੀ ਉਹ ਲੈ ਲਊਗਾ। ਇਸ ਲਈ ਉਹ ਚਾਹ ਰਿਹਾ ਕਿ ਵੱਧ ਤੋਂ ਵੱਧ ਯੂਕਰੇਨ ਦੀ ਜਿਹੜੀ ਇਹ ਜ਼ਮੀਨ ਆ, ਉਹ ਕੈਪਚਰ ਕੀਤੀ ਜਾਵੇ। ਉਹਦੇ ਕਰਕੇ ਹੀ ਇਹ ਜਿਹੜੀ ਜੰਗ ਆ ਤੇਜ਼ ਹੋ ਚੁੱਕੀ ਆ। ਫਿਲਹਾਲ 15 ਅਗਸਤ ਦੀ ਜਿਹੜੀ ਮੀਟਿੰਗ ਹੋਈ ਟਰੰਪ ਤੇ ਪੁਤਿਨ ਦੀ ਅਲਾਸਕਾ ਦੇ ਵਿੱਚ, ਉਸ ਮੀਟਿੰਗ ਤੋਂ ਬਾਅਦ ਕੀ ਕੀ ਘਟਨਾਵਾਂ ਹੋਈਆਂ, ਜ਼ੈਲੈਂਸਕੀ ਨਾਲ ਕੀ ਗੱਲਬਾਤ ਹੋਈ ਜਾਂ ਹੋਰ ਨਾਟੋ ਦੇਸ਼ ਉਹਨਾਂ ਨਾਲ ਕੀ ਗੱਲਬਾਤ ਹੋਈ, ਇਹ ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਚਰਚਾ ਕਰਦੇ ਹਾਂ। ਆਜੋ। 15 ਅਗਸਤ ਨੂੰ ਜਿਹੜੀ ਅਲਾਸਕਾ ਦੇ ਵਿੱਚ ਮੀਟਿੰਗ ਕਰਕੇ ਇਹ ਟਰੰਪ ਪੁਤਿਨ ਨਾਲ ਜਿਹੜੀ ਹੁੰਦੀ ਆ, ਟਰੰਪ ਜਦੋਂ ਵਾਪਸ ਆਉਂਦਾ ਆ ਤਾਂ ਉਹ ਜ਼ੈਲੈਂਸਕੀ ਨੂੰ ਫੋਨ ਲਗਾਉਂਦਾ ਆ। ਜ਼ੈਲੈਂਸਕੀ ਜੋ ਕਿ ਯੂਕਰੇਨ ਦਾ ਰਾਸ਼ਟਰਪਤੀ ਆ, ਜ਼ੈਲੈਂਸਕੀ ਦੇ ਨਾਲ ਨਾਲ ਉਹ ਜਿਹੜੇ ਬਾਕੀ ਜਿਹੜੇ ਯੂਰਪ ਦੇ ਦੇਸ਼ਾਂ ਦੇ ਪ੍ਰੈਜ਼ੀਡੈਂਟ ਜਾਂ ਪ੍ਰਾਈਮ ਮਿਨਿਸਟਰ ਹੈਗੇ ਆ, ਉਹਨਾਂ ਨੂੰ ਵੀ ਕਾਲ ਦੇ ਉੱਤੇ ਲੈ ਲੈਂਦਾ, ਇੱਕ ਤਰ੍ਹਾਂ ਦੇ ਨਾਲ ਗਰੁੱਪ ਕਾਲ ਕਰਦਾ। ਬ੍ਰਿਟੇਨ ਦਾ ਪੀਐਮ ਹੋ ਗਿਆ, ਜਰਮਨੀ ਦਾ ਹੋ ਗਿਆ, ਪੋਲੈਂਡ ਦਾ ਹੋ ਗਿਆ, ਫਿਨਲੈਂਡ ਦਾ ਹੋ ਗਿਆ, ਇਸੇ ਤਰ੍ਹਾਂ ਨਾਟੋ ਦਾ ਪ੍ਰੈਜ਼ੀਡੈਂਟ ਹੋ ਗਿਆ, ਮਾਰਕ ਰੁੱਟ ਹੋ ਗਿਆ, ਇਸੇ ਤਰ੍ਹਾਂ ਯੂਰਪ ਯੂਨੀਅਨ ਦਾ ਪ੍ਰੈਜ਼ੀਡੈਂਟ ਹੋ ਗਿਆ। ਸੋ ਇਹ ਸਾਰਿਆਂ ਨੂੰ ਜ਼ੈਲੈਂਸਕੀ ਦੇ ਨਾਲ ਟਰੰਪ ਇੱਕ ਕਾਲ ਦੇ ਵਿੱਚ ਲੈ ਲੈਂਦਾ ਆ ਤੇ ਇਹਨਾਂ ਦੇ ਨਾਲ ਅੱਧਾ ਘੰਟਾ ਗੱਲਬਾਤ ਕਰਦਾ ਆ ਵੀ ਕਿਸ ਤਰ੍ਹਾਂ ਇਹ ਜਿਹੜੀ ਆ ਪੀਸ ਡੀਲ ਹੈਗੀ ਆ ਜਾਂ ਯੂਕਰੇਨ ਤੇ ਰਸ਼ੀਆ ਦਾ ਵਾਰ ਆ, ਉਹ ਰੁਕ ਸਕਦਾ। ਟਰੰਪ ਜ਼ੈਲੈਂਸਕੀ ਨੂੰ ਫੋਨ ਤੇ ਕਹਿੰਦੇ ਆ, ਦੇਖ, ਜਿਹੜਾ ਰਸ਼ੀਆ ਬਹੁਤ ਪਾਵਰਫੁੱਲ ਆ, ਜਿੰਨੀ ਜ਼ਮੀਨ ਤੇਰੀ ਚਲੀ ਗਈ ਚਲੀ ਗਈ, ਦੇ ਦੇ, ਪਰ ਜਿਹੜਾ ਤੇਰੇ ਕੋਲ ਬਾਕੀ ਬਚਿਆ ਰਾਜ ਆ, ਤੂੰ ਉਹਦੇ ਤੇ ਆਪਣਾ ਰਾਸ਼ਟਰਪਤੀ ਬਣ ਤੇ ਪੀਸਫੁਲੀ ਇੱਥੇ ਸ਼ਾਂਤੀ ਨਾਲ ਰਹਿ ਤੇ ਲੋਕਾਂ ਤੇ ਰਾਜ ਕਰ। ਜਿਹੜੇ ਲੋਕ ਵਿਚਾਰੇ ਉੱਥੇ ਦੇਸ਼ ਛੱਡ ਕੇ ਆਲੇ ਦੁਆਲੇ ਚਲ ਗਏ ਆ, ਉਹ ਵੀ ਵਾਪਸ ਆ ਜਾਊਗੇ। ਪਰ ਜ਼ੈਲੈਂਸਕੀ ਕਹਿੰਦਾ ਕਿ ਮੈਂ ਕੋਈ ਵੀ ਲੈਂਡ ਦਾ ਹਿੱਸਾ ਜਿਹੜਾ ਆ ਉਹ ਦੇ ਕੇ ਇਹ ਡੀਲ ਨਹੀਂ ਕਰਨੀ, ਇਹ ਆਪਾਂ ਨੂੰ ਮਨਜ਼ੂਰ ਨਹੀਂ ਆ। ਜਿਹੜੇ ਹੋਰ ਇਹਦੇ ਨਾਲ ਯੂਰਪ ਦੇ ਦੇਸ਼ ਜਾਂ ਨਾਟੋ ਦੇਸ਼ਾਂ ਵਾਲੇ ਜਿਹੜੇ ਲੋਕ ਇਹਦੇ ਪਿੱਛੇ ਖੜਦੇ ਆ, ਪ੍ਰੈਜ਼ੀਡੈਂਟ ਲੈ ਲਓ ਜਾਂ ਪੀਐਮ ਲਾ ਲਓ, ਉਹ ਵੀ ਇਹ ਕਹਿੰਦੇ ਆ ਕਿ ਕੋਈ ਵੀ ਯੂਕਰੇਨ ਦੀ ਜਿਹੜੀ ਜ਼ਮੀਨ ਆ ਉਹ ਆਪਾਂ ਨਹੀਂ ਦੇਣੀ। ਟਰੰਪ ਕਹਿੰਦਾ, ਇੱਦਾਂ ਗੱਲ ਤੁਹਾਡੀ ਬਣਨੀ ਨੀ ਗੀ, ਤੂੰ ਇੱਦਾਂ ਕਰ ਜ਼ੈਲੈਂਸਕੀ, ਤੂੰ ਸੋਮਵਾਰ ਨੂੰ ਮੈਨੂੰ ਆ ਕੇ ਮੇਰੇ ਆਫਿਸ ਇੱਥੇ ਵਾਈਟ ਹਾਊਸ ਦੇ ਵਿੱਚ ਮਿਲ। ਇਹ ਜਿਹੜੀ ਪੀਸ ਡੀਲ ਹੈ ਇੱਦਾਂ ਨਹੀਂ ਹੋਣੀ, ਕੁਛ ਨਾ ਕੁਛ ਤਾਂ ਦੇਣਾ ਹੀ ਪੈਣਾ। ਸੋ ਹੁਣ ਸੋਮਵਾਰ ਨੂੰ ਇਹ ਜ਼ੈਲੈਂਸਕੀ ਜਿਹੜਾ ਹੈ ਇਹ ਡੋਨਲਡ ਟਰੰਪ ਦੇ ਨਾਲ ਮਿਲੂਗਾ, ਫਿਰ ਉੱਥੇ ਇਹ ਜਿਹੜੀ ਆ ਪੀਸ ਡੀਲ ਲਈ ਜਿਹੜੀ ਕਿੰਨੀ ਜ਼ਮੀਨ ਦੇਣੀ ਆ ਰਸ਼ੀਆ ਨੂੰ ਜਾਂ ਨਹੀਂ ਦੇਣੀ, ਉਸ ਤੇ ਪੂਰੀ ਗੱਲਬਾਤ ਹੋਊਗੀ। ਇਸ ਦੇ ਵਿੱਚ ਹੀ ਹਿਲੇਰੀ ਕਲਿੰਟਨ, ਜਿਹੜੀ ਕਿ ਟਰੰਪ ਦੀ ਵਿਰੋਧੀ ਧਿਰ ਦੀ ਪਾਰਟੀ ਦੀ ਲੀਡਰ ਆ, ਉਹ ਬਿਆਨ ਦਿੰਦੀ ਆ ਕਿ ਜੇਕਰ ਡੋਨਲਡ ਟਰੰਪ ਇਹ ਜਿਹੜੀ ਪੀਸ ਡੀਲ ਹੈਗੀ ਆ ਯੂਕਰੇਨ ਤੇ ਰਸ਼ੀਆ ਦੀ ਬਿਨਾਂ ਕੋਈ ਜ਼ਮੀਨ ਦਿੱਤੇ ਇਹ ਕਰਵਾ ਦੇਵੇ, ਤਾਂ ਜਿਹੜਾ ਨੋਬਲ ਪੁਰਸਕਾਰ ਲਈ ਕਹਿੰਦੀ ਮੈਂ ਇਹਨੂੰ ਨਾਮਜ਼ਦ ਖੁਦ ਕਰੂੰਗੀ ਆ ਕੇ। ਸੋ ਇਹ ਵਾਲੇ ਜਿਹੜੇ ਚਾਰ ਰਾਜ ਆ, ਖੇਰਸਨ, ਜ਼ੋਪਰੀਜੀਆ, ਡੋਨੈਟਸਕ ਤੇ ਲੁਹਾਂਸਕ, ਇਹਦੇ ਬਾਰੇ ਹੀ ਸਾਰੀ ਗੱਲਬਾਤ ਹੋ ਰਹੀ ਆ। ਇਹ ਵਾਲੇ ਹਿੱਸੇ ਹੀ ਜਿਹੜਾ ਰਸ਼ੀਆ ਆ ਮੰਗਦਾ ਆ, ਉਹਨਾਂ ਨੇ ਇਹ ਵਾਲੇ ਹਿੱਸੇ ਜਿਹੜੇ ਹੈਗੇ ਆ ਲਗਭਗ ਜਿੱਤੇ ਹੀ ਲਏ ਆ। ਸੋ ਉਹ ਕਹਿੰਦਾ ਸਾਨੂੰ ਦੇ ਦਿਓ ਇਹ ਵਾਲੇ ਹਿੱਸੇ, ਰਸ਼ੀਆ ਕਹਿੰਦਾ, ਤੇ ਸਾਡੀ ਜਿਹੜੀ ਆ ਪੀਸ ਡੀਲ ਫਾਈਨਲ ਆ।
ਫਿਲਹਾਲ ਜੋ ਯੂਕਰੇਨ ਵਾਲਾ ਕੀ ਕਹਿ ਰਿਹਾ, ਉਹ ਕਹਿੰਦਾ 2014 ਦੇ ਵਿੱਚ ਪਹਿਲਾਂ ਇਹਨਾਂ ਨੂੰ ਕਰੀਮੀਆ ਦੇ ਦਿੱਤਾ, ਫਿਰ ਜੇਕਰ ਇਹਨਾਂ ਨੂੰ ਅਸੀਂ ਆਹ ਸਾਰਾ ਏਰੀਆ, ਜਿਹੜੇ ਚਾਰ ਸਟੇਟਾਂ ਹੁਣ ਇਹਨਾਂ ਨੇ ਜਿੱਤ ਲਈਆਂ, ਇਹ ਵੀ ਦੇ ਦਿੱਤੀਆਂ, ਫਿਰ ਇਹ ਕੱਲ੍ਹ ਨੂੰ ਫਿਰ ਹਮਲਾ ਕਰੂਗੇ, ਫਿਰ ਇਹ ਹਮਲਾ ਕਰਕੇ ਇਹ ਹੋਰ ਯੂਕਰੇਨ ਦਾ ਹਿੱਸਾ ਲੈ ਲਊਗੇ। ਇਦਾਂ ਤਾਂ ਇਹਨਾਂ ਨੇ ਅੱਗੇ ਤੋਂ ਅੱਗੇ ਵਧੀ ਜਾਣਾ। ਸੋ ਜਿਹੜੀ 3-4 ਘੰਟੇ ਇਹ ਗੱਲਬਾਤ ਕੀਤੀ ਸੀਗੀ ਟਰੰਪ ਨੇ ਤੇ ਪੁਤਿਨ ਨੇ, ਉਹਦੇ ਵਿੱਚ ਇਹੀ ਸਾਰੀਆਂ ਗੱਲਾਂ ਡਿਸਕਸ ਹੋਈਆਂ ਸੀਗੀਆਂ। ਇਹ 3-4 ਘੰਟੇ ਜਿਹੜੀ ਗੱਲ ਹੋਈ ਸੀ, ਉਹ ਬੇਕਾਰ ਨਹੀਂ ਸੀ, ਫੇਲ ਨਹੀਂ ਸੀਗੀ। ਜਾਣਕਾਰ ਜਿਹੜੇ ਦੱਸ ਰਹੇ ਆ ਕਿ ਉਹਦੇ ਵਿੱਚ ਜਿਹੜਾ ਇਹ ਟਰੰਪ ਨੇ ਕੀ ਗੱਲ ਰੱਖੀ ਸੀਗੀ, ਜੇਕਰ ਆਹ ਵਾਲਾ ਤੁਹਾਨੂੰ ਹਿੱਸਾ ਦੇ ਦਿੱਤਾ ਤਾਂ ਕੀ ਗਾਰੰਟੀ ਆ ਤੁਸੀਂ ਯੂਕਰੇਨ ਦੇ ਉੱਤੇ ਹਮਲਾ ਨਹੀਂ ਕਰੋਗੇ? ਸੋ ਟਰੰਪ ਇੱਥੇ ਜਿਹੜਾ ਇਹ ਪੀਸ ਡੀਲ ਕਰਾਉਣ ਲਈ ਜਿਹੜੀ ਵਿਚਲੀ ਗੱਲ ਇਹ ਕਰ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਿਹਦੀਆਂ ਸੰਭਾਵਨਾਵਾਂ ਬਣ ਰਹੀਆਂ, ਯੂਕਰੇਨ ਦਾ ਜਿਹੜਾ ਬਾਕੀ ਹਿੱਸਾ ਆ, ਉਹ ਨਾਟੋ ਦੇਸ਼ਾਂ ਦੇ ਵਿੱਚ ਜਾ ਸਕਦਾ ਆ। ਬਿਲਕੁਲ, ਜੇਕਰ ਇਹ ਯੂਕਰੇਨ ਦਾ ਬਾਕੀ ਹਿੱਸਾ ਨਾਟੋ ਦੇਸ਼ਾਂ ਦੇ ਵਿੱਚ ਚੱਲ ਗਿਆ, ਫਿਰ ਇੱਕ ਤਰ੍ਹਾਂ ਦੇ ਨਾਲ 32 ਤੋਂ ਇਲਾਵਾ ਇਹ 33 ਦੇਸ਼ ਹੋ ਜਾਣੇ ਆ ਜਿਹੜੇ ਨਾਟੋ ਦੇਸ਼ ਹੋਣੇ ਆ। ਤੇ ਇਹਨਾਂ ਦਾ ਕੀ ਐਗਰੀਮੈਂਟ ਆ ਕਿ ਜੇਕਰ ਕੋਈ ਨਾਟੋ ਦੇਸ਼ਾਂ ਦੇ ਉੱਤੇ ਹਮਲਾ ਕਰੂਗਾ, ਇਹ ਦੇਸ਼ ਜਿਹੜੇ ਇਕੱਠੇ ਆ, ਇਹ ਸਮਝੂਗੇ ਕਿ ਸਾਡੇ ਉੱਤੇ ਹਮਲਾ ਹੋਇਆ ਤੇ ਇਹ 32-33 ਦੇਸ਼ ਮਿਲ ਕੇ ਉਹ ਵਾਲੇ ਦੇਸ਼ ਦੇ ਉੱਤੇ ਹਮਲਾ ਕਰਨਗੇ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀ ਬਾਕੀ ਦੀ ਲੈਂਡ ਹੋਊਗੀ ਯੂਕਰੇਨ ਦੀ, ਉਹ ਸੇਵ ਹੋ ਸਕਦੀ ਆ, ਜੇਕਰ ਇਹ ਨਾਟੋ ਦੇਸ਼ ਬਚੇ ਹੋਏ ਯੂਕਰੇਨ ਨੂੰ ਆਪਣੇ ਨਾਲ ਮਿਲਾ ਲੈਣ। ਸੋ ਇਹ ਡੀਲ ਜਿਹੜੀ ਆ, ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਆ। ਪੁਤਿਨ ਕਹਿ ਰਿਹਾ ਜਿਹੜੀ ਬਚੀ ਹੋਈ ਜ਼ਮੀਨ ਆ, ਉਹ ਵੀ ਅਸੀਂ ਜਿਹੜੀ ਆ ਉਹ ਨਾਟੋ ਦੇਸ਼ਾਂ 'ਚ ਨਹੀਂ ਜਾਣ ਦੇਣੀ ਹੈਗੀ, ਤੇ ਜਿਹੜਾ ਯੂਕਰੇਨ ਆ, ਉਹ ਕਹਿੰਦਾ ਜਿਹੜੇ ਜਿੱਤੇ ਹੋਏ ਆ, ਅਸੀਂ ਉਹ ਵੀ ਨਹੀਂ ਜਾਣ ਦੇਣੇ ਹੈਗੇ। ਫਿਲਹਾਲ ਜੇਕਰ ਇਹ ਲੜਾਈ ਹੁਣ ਅੱਗੇ ਥੋੜਾ ਚਿਰ ਚੱਲਦੀ ਆ, ਤਾਂ ਰਸ਼ੀਆ ਯਕੀਨਨ ਇਹ ਲੜਾਈ ਨੂੰ ਹੁਣ ਬਹੁਤ ਤੇਜ਼ ਕਰੂਗਾ। ਹੋ ਸਕਦਾ ਇਹਦਾ ਹੋਰ ਵੱਡੇ ਤੋਂ ਵੱਡਾ ਏਰੀਆ ਕੈਪਚਰ ਕਰ ਸਕਦਾ ਆ, ਕਿਉਂਕਿ ਰਸ਼ੀਆ ਜਿਹੜਾ ਆ ਇੱਕ ਵੱਡੀ ਪਾਵਰ ਆ। ਯੂਕਰੇਨ ਇੰਨਾ ਸਮਾਂ ਜੇ ਇੱਥੇ ਟਿਕਿਆ ਰਿਹਾ, ਤਾਂ ਉਹ ਨਾਟੋ ਦੇਸ਼ ਕਹਿ ਲਓ ਜਾਂ ਅਮਰੀਕਾ ਵਾਲੇ ਪਿੱਛੇ ਕਹਿ ਲਓ, ਪੈਸਾ ਧੇਲਾ ਦੇ ਰਹੇ ਆ, ਹਥਿਆਰ ਦੇ ਰਹੇ ਆ, ਤਾਂ ਹੀ ਇੰਨਾ ਟਾਈਮ ਇੱਥੇ ਟਿਕਿਆ ਆ। ਬਾਕੀ ਜਿਹੜੇ ਯੂਕਰੇਨ ਦੇ ਇਹਦੇ ਵਿੱਚ ਫੌਜੀ ਵੀ ਬਹੁਤ ਮਰੇ ਆ ਤੇ ਰਸ਼ੀਆ ਦਾ ਵੀ ਇਹਦੇ ਵਿੱਚ ਬਹੁਤ ਨੁਕਸਾਨ ਹੋਇਆ। ਇਹ ਕੋਈ ਮਾੜੀ ਮੋਟੀ ਗੱਲ ਨਹੀਂ ਗੀ। ਅਮਰੀਕਾ ਵਾਲਿਆਂ ਨੇ ਇੱਕ ਤਰੀਕੇ ਨਾਲ ਜਾਣ ਕੇ ਹੀ ਇਹ ਜਿਹੜਾ ਰਸ਼ੀਆ ਕਹਿ ਲਓ ਕਿ ਯੂਕਰੇਨ ਦੇ ਨਾਲ ਜੰਗ ਦੇ ਵਿੱਚ ਫਸਾਇਆ ਹੋਇਆ, 3 ਸਾਲ ਹੋ ਗਏ ਆ। ਜੇਕਰ ਰਸ਼ੀਆ ਇੱਥੇ ਨਾ ਫਸਦਾ, ਹੋ ਸਕਦਾ ਹੋਰ ਡਿਵੈਲਪਮੈਂਟ, ਤਰੱਕੀ ਦੇ ਮਾਮਲੇ ਦੇ ਵਿੱਚ ਅਮਰੀਕਾ ਦੇ ਬਰਾਬਰ ਹੋਰ ਉੱਪਰ ਆ ਸਕਦਾ ਸੀਗਾ। ਪਰ ਇਹਨਾਂ 3 ਸਾਲਾਂ ਦੇ ਵਿੱਚ ਚਾਈਨਾ ਨੇ ਜਿਹੜੀ ਇਹ ਰਸ਼ੀਆ ਵਾਲੀ ਜਗ੍ਹਾ ਲੈ ਲਈ ਆ ਤੇ ਇਸ ਵੇਲੇ ਅਮਰੀਕਾ ਦੇ ਬਰਾਬਰ ਬਰਾਬਰ ਚਾਈਨਾ ਆ ਗਿਆ, ਜਿੱਥੇ ਕਿਸੇ ਸਮੇਂ ਰਸ਼ੀਆ ਹੁੰਦਾ ਸੀ। ਇਹ ਜਿਹੜਾ ਯੁੱਧ ਸੀਗਾ, ਉਹਨੇ ਰਸ਼ੀਆ ਨੂੰ ਵੀ ਪਿੱਛੇ ਧੱਕਿਆ ਆ। ਜੇ ਰਸ਼ੀਆ ਵਾਲੇ ਕੋਈ ਬੰਬ ਸਿੱਟਦੇ ਆ ਜਾਂ ਕੋਈ ਇਹ ਜੰਗੀ ਸਮਾਨ, ਉੱਥੇ ਸਾਰਾ ਉਹਨਾਂ ਦਾ ਵੀ ਡਿਸਟਰੋਏ ਹੁੰਦਾ ਆ, ਜੰਗ ਦੇ ਵਿੱਚ ਨਸ਼ਟ ਹੁੰਦਾ ਆ, ਉਹਨਾਂ ਦਾ ਵੀ ਨੁਕਸਾਨ ਹੁੰਦਾ ਆ। ਇਹ ਲੱਖਾਂ ਕਰੋੜਾਂ ਕਰੋੜਾਂ ਰੁਪਈਆ ਲੱਗਦਾ ਇਹ ਸਾਰੀਆਂ ਚੀਜ਼ਾਂ ਬਣਾਉਣ ਨੂੰ, ਮਿਜ਼ਾਈਲ, ਬੰਬ, ਗੱਡੀਆਂ, ਹਵਾਈ ਜਹਾਜ਼।
ਸੋ ਇਸ ਲਈ ਨੁਕਸਾਨ ਜਿਹੜਾ ਹੈਗਾ ਆ, ਉਹ ਰਸ਼ੀਆ ਨੂੰ ਵੀ ਝੱਲਣਾ ਪੈ ਰਿਹਾ। ਬੇਸ਼ੱਕ ਯੂਕਰੇਨ ਦੇ ਉੱਤੇ ਜਿਹੜਾ ਉਹਦੀ ਜ਼ਮੀਨ ਹੋ ਗਈ ਜਾਂ ਉਹਦੇ ਲੋਕ ਹੋ ਗਏ, ਉਹ ਢਹਿ ਢੇਰੀ ਹੋ ਚੁੱਕੇ ਆ, ਪਰ ਯੂਕਰੇਨ ਦੇ ਪਿੱਛੇ ਪੈਸੇ ਦੇਣੇ ਵਾਲੇ ਬਹੁਤ ਬੰਦੇ ਆ। ਪਰ ਰਸ਼ੀਆ ਦੇ ਪਿੱਛੇ ਜੇ ਦੇਖਿਆ ਜਾਵੇ ਤਾਂ ਉਹਨੂੰ ਨੁਕਸਾਨ ਹੋਇਆ ਹੀ ਆ। ਸੈਂਕਸ਼ਨਸ ਇੰਨੇ ਕੁ ਲਾ ਦਿੱਤੇ ਗਏ ਆ ਕਿ ਜਿੰਨਾ ਵੀ ਵਪਾਰ ਉਹ ਬਾਹਰ ਕਰਦਾ ਸੀਗਾ, ਉਹ ਬਹੁਤ ਘਟ ਚੁੱਕਿਆ। ਬੇਸ਼ੱਕ ਇੰਡੀਆ ਵਾਲੇ ਤੋਂ ਤੇਲ ਲੈ ਵੀ ਰਹੇ ਆ, ਚਾਈਨਾ ਵਾਲੇ ਵੀ ਲੈ ਰਹੇ ਆ, ਪਰ ਕਿਸ ਕੀਮਤ ਤੇ? ਸਸਤਾ ਤੇਲ ਲੈ ਰਹੇ ਆ। ਸਸਤਾ ਤੇਲ ਮਤਲਬ ਕਿ ਅੱਗੇ ਇਹ ਰਸ਼ੀਆ ਇਹ ਯੂਰਪ ਨੂੰ ਸਾਰਾ ਤੇਲ ਭੇਜਦਾ ਸੀਗਾ ਤਾਂ ਆਪਣੀ ਮਰਜ਼ੀ ਦੇ ਨਾਲ ਭੇਜਦਾ ਸੀਗਾ, ਕਿਉਂਕਿ ਉਹਦੇ ਕੋਲ 20-25 ਗਾਹਕ ਖੜ੍ਹੇ ਹੁੰਦੇ ਸੀਗੇ, ਉਹ ਜਿਹੜਾ ਵੱਧ ਦਾਮ ਦਿੰਦਾ ਸੀਗਾ ਉਹਨੂੰ ਦੇ ਦਿੰਦਾ ਸੀਗਾ। ਹੁਣ ਉਹਦੇ ਕੋਲ ਮਜਬੂਰੀ ਆ ਇੰਡੀਆ ਨੂੰ ਇਹ ਸਸਤੇ ਤੇਲ ਦੇਣਾ, ਕਿਉਂਕਿ ਹੋਰ ਦੇਸ਼ ਜਿਹੜੇ ਹੈਗੇ ਆ ਯੂਰਪ ਦੇ ਜਾਂ ਹੋਰ ਕੋਈ ਵਰਲਡ ਦੇ ਦੇਸ਼ ਹੈਗੇ ਆ, ਅਮਰੀਕਾ ਦੇ ਸੈਂਕਸ਼ਨਾਂ ਤੋਂ ਡਰਦੇ ਇਹਦੇ ਤੋਂ ਤੇਲ ਲੈ ਨਹੀਂ ਰਹੇ ਹੈਗੇ। ਸੋ ਘਾਟਾ ਇੱਥੇ ਦੋ ਹੀ ਪਾਸੇ ਹੀ ਪੈ ਰਿਹਾ। ਰਸ਼ੀਆ ਦੇ ਉੱਤੇ ਸਵਿਫਟ ਕੋਡ ਸੈਂਕਸ਼ਨ ਲਾਏ ਹੋਏ ਆ। ਇਹਦਾ ਮਤਲਬ ਕੀ ਆ? ਜਿਹੜੀ ਇੰਟਰਨੈਸ਼ਨਲ ਬੈਂਕਿੰਗ ਸਿਸਟਮ ਆ, ਕੋਈ ਬਾਹਰੋਂ ਪੈਸੇ ਭੇਜਦਾ, ਜਿੱਦਾਂ ਸਵਿਫਟ ਕੋਡ ਆਪਣੇ ਤੁਸੀਂ ਜਾਣਦੇ ਹੋਣੇ, ਜੇ ਕਿਤੇ ਬਾਹਰ ਨੂੰ ਕੋਈ ਪੈਸੇ ਭੇਜਣੇ ਆਪਾਂ ਨੂੰ ਸਵਿਫਟ ਕੋਡ ਚਾਹੀਦੇ ਆ ਨਾ। ਸੋ ਇਸ ਲਈ ਜੋ ਕੋਈ ਇੰਟਰਨੈਸ਼ਨਲ ਬੈਂਕਿੰਗ ਸਿਸਟਮ ਹੈਗਾ ਰਸ਼ੀਆ ਦੇ ਵਿੱਚ ਇਸ ਵੇਲੇ ਚੱਲਦਾ ਨਹੀਂਗਾ। ਜੋ ਰਸ਼ੀਆ ਦੀ ਕਰੰਸੀ ਆ ਰੂਬਲ, ਉਹਦਾ ਵੀ ਜਿਹੜਾ ਪ੍ਰਾਈਸ ਆ ਉਹ ਲਗਭਗ ਬਹੁਤ ਡਾਊਨ ਆ। ਜੇ ਇਹ ਇੰਡੀਆ ਦੇ ਰੁਪਈਏ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 1 ਰੂਬਲ ਜਿਹੜਾ ਰਸ਼ੀਆ ਦਾ ਇੰਡੀਆ ਦੇ ਵਿੱਚ 1 ਰੁਪਈਏ 10 ਕੁ ਪੈਸੇ ਦੇ ਹਿਸਾਬ ਕਿਤਾਬ ਦੇ ਨਾਲ ਆ। ਸੋ ਇਸ ਤਰ੍ਹਾਂ ਜਿਹੜੀ ਇਹ ਇਕਨੋਮੀ ਹੈਗੀ ਆ ਰਸ਼ੀਆ ਦੀ ਵੀ ਥੱਲੇ ਜਾ ਰਹੀ ਆ, ਕਿਉਂਕਿ ਕੋਈ ਵੀ ਚੀਜ਼ ਇੱਥੋਂ ਐਕਸਪੋਰਟ ਨਹੀਂ ਹੋ ਰਹੀ। ਐਕਸਪੋਰਟ ਮਤਲਬ ਕਿ ਜਿਹੜੇ ਯੂਰਪ ਦੇ ਦੇਸ਼ ਆ ਉਹਨਾਂ ਦੇ ਵਿੱਚ ਨਹੀਂ ਹੋ ਰਹੀ। ਹਾਂ, ਏਸ਼ੀਆ ਦੇ ਵਿੱਚ ਹੋ ਰਹੀ ਆ, ਇੰਡੀਆ 'ਚ ਹੋਊਗੀ, ਚਾਈਨਾ 'ਚ ਹੋਊਗੀ, ਪਰ ਏਸ਼ੀਆ ਵਾਲੇ ਦੇਸ਼ ਲਾ ਲਓ ਜਾਂ ਅਫਰੀਕਾ ਵਾਲੇ ਦੇਸ਼ ਲਾ ਲਓ, ਉਹ ਤਾਂ ਪਹਿਲਾਂ ਹੀ ਗਰੀਬ ਆ। ਇਹ 10 ਰੁਪਏ ਦੀ ਚੀਜ਼ ਆ, ਅਸੀਂ ਤਾਂ ਪਹਿਲਾਂ ਹੀ ਭਾਅ ਕਰਨ ਲੱਗ ਪਈਦਾ, ਨਹੀਂ ਯਾਰ 5 ਰੁਪਈਏ ਲਾ ਲਾ ਨਾ। ਸੋ ਇਹ ਸਸਤਾ ਮਾਲ ਇੱਧਰ ਨੂੰ ਦੇ ਦੂ ਕੇ ਆਪਣਾ ਕੰਮ ਚਲਾ ਰਹੇ ਆ, ਪਰ ਇਹਦੇ ਨਾਲ ਜਿਹੜੀ ਇਹਨਾਂ ਦੀ ਇਕਨੋਮੀ ਹੈਗੀ ਆ ਉਹ ਬਹੁਤ ਡਾਊਨ, ਬਹੁਤ ਥੱਲੇ ਆਈ ਆ। ਇੰਨੇ ਜਿਹੜੇ ਇਹਨਾਂ ਦੇ ਉੱਥੇ ਲੜ ਰਹੇ ਆ ਇਹ ਸਿਪਾਹੀ ਸੈਨਿਕ ਆ, ਉਹਨਾਂ ਨੂੰ ਵੀ ਇਹ ਤਨਖਾਹਾਂ ਵਗੈਰਾ ਦਿੰਦੇ ਆ। ਫੌਜ ਦਾ ਜਿਹੜਾ ਸਾਜੋ ਸਮਾਨ ਆ ਚਾਹੇ ਬਣਾਉਂਦੇ ਆ, ਉਹਦੇ ਲਈ ਜਿਹੜਾ ਵੀ ਸਮਾਨ ਆਲੇ ਦੁਆਲਿਓਂ ਇਕੱਠਾ ਕਰਨਾ ਪੈਂਦਾ, ਕੱਚਾ ਮਾਲ, ਉਹਦੇ ਲੈਣ ਲਈ ਵੀ ਬਹੁਤ ਪੈਸਾ ਲੱਗਦਾ ਆ। ਸੋ ਇਹਦੇ ਵਿੱਚ ਜਿਹੜੀ 3 ਸਾਲ ਤੋਂ ਇਹ ਰਸ਼ੀਆ ਜਿਹੜੀ ਇਹ ਵਾਰ ਦੇ ਵਿੱਚ ਉਲਝਿਆ ਹੋਇਆ, ਉਹਦੇ ਵਿੱਚ ਰਸ਼ੀਆ ਵੀ ਚਾਹੁੰਦਾ ਹੈ ਕਿ ਛੇਤੀ ਤੋਂ ਛੇਤੀ ਅਸੀਂ ਹੁਣ ਬਾਹਰ ਨਿਕਲੀਏ। ਤਾਂ ਇਹਦੇ ਲਈ ਜਿਹੜੀ ਇਹ ਲੜਾਈ ਆ ਉਹ ਲੰਬੀ ਨਹੀਂ ਹੁਣ ਚੱਲੂਗੀ, ਥੋੜ੍ਹਾ ਸਮੇਂ ਦੇ ਵਿੱਚ ਇਹਦਾ ਫੈਸਲਾ ਆ ਸਕਦਾ, ਕਿਉਂਕਿ ਰਸ਼ੀਆ ਵਾਲੇ ਵੀ ਇਹ ਚਾਹੁੰਦੇ ਆ, ਪੁਤਿਨ ਵੀ ਚਾਹੁੰਦਾ ਕਿ ਪੀਸ ਡੀਲ ਹੋ ਜਾਏ ਤੇ ਜਿਹੜੀ ਇੱਥੋਂ ਦੇ ਲੋਕਾਂ ਦੀ ਇਕਨੋਮੀ ਆ ਉਹ ਵਧੇ, ਕਿਉਂਕਿ ਇਹ ਪੁਤਿਨ ਦੇ ਖਿਲਾਫ ਵੀ ਜਿਹੜੇ ਇਹ ਰਸ਼ੀਆ ਦੇ ਲੋਕ ਆ ਅੰਦਰ ਖਾਤੇ ਖੜ੍ਹੇ ਹੋ ਰਹੇ ਆ, ਕਿਉਂਕਿ ਇੰਨੇ ਸਾਲਾਂ ਤੋਂ ਪੁਤਿਨ ਹੀ ਇੱਥੇ ਬੈਠਾ ਆ। ਸੋ ਇਹ ਵਾਲੇ ਲੋਕ ਵੀ ਚਾਹੁੰਦੇ ਆ ਕਿ ਅਸੀਂ ਦੇਸ਼ ਤਰੱਕੀ ਕਰੀਏ, ਸਾਡੇ ਤੇ ਜਿਹੜੇ ਸੈਂਕਸ਼ਨ ਲੱਗੇ ਆ, ਜਿਹੜੀਆਂ ਚੀਜ਼ਾਂ ਅਸੀਂ ਇੱਥੇ ਬਣਾਉਂਦੇ ਆ, ਐਕਸਪੋਰਟ ਕਰਦੇ ਸੀਗੇ ਅੱਗੇ ਬਾਹਰਲੇ ਦੇਸ਼ਾਂ ਨੂੰ, ਇੰਨਾ ਸਾਡਾ ਚੱਲਦਾ ਸੀਗਾ ਅੱਜ ਤੋਂ 4-5 ਸਾਲ ਪਹਿਲਾਂ, ਉਹ ਸਾਰਾ ਰੁਕਿਆ ਹੋਇਆ ਆ। ਸੋ ਇਸ ਤਰ੍ਹਾਂ ਜਿਹੜੇ ਵੀ ਨੁਕਸਾਨ ਆ, ਇਹ ਚਾਹੇ ਕੋਈ ਵੱਡਾ ਮੁਲਕ ਆ ਚਾਹੇ ਛੋਟਾ ਆ, ਜਦੋਂ ਲੜਾਈ ਹੁੰਦੀ ਆ ਦੋਨੋਂ ਪਾਸੇ ਲੱਗਦੇ ਆ। ਜੇ ਦੂਏ ਦੇ ਦੋ ਚਪੇੜਾਂ ਲੱਗਦੀਆਂ ਤਾਂ ਇੱਕ ਅੱਧੀ ਚਪੇੜ ਆਪਣੇ ਵੀ ਲੱਗਦੀ ਹੁੰਦੀ ਆ। ਸੋ ਇਹ ਕਿਸ ਭਾਅ ਦੇ ਉੱਤੇ ਖਤਮ ਹੁੰਦੀ ਆ, ਬਸ ਉਹੀ ਤੈਅ ਹੋ ਰਿਹਾ। ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਕਲੈਰੀਫਾਈ ਹੋ ਜਾਣ ਕਿ ਕਿੰਨਾ ਕੁ ਏਰੀਆ ਜਿਹੜਾ ਉਹ ਰਸ਼ੀਆ ਵਾਲੇ ਲੈ ਕੇ ਜਿਹੜਾ ਇਹ ਮੰਨ ਸਕਦੇ ਆ, ਤੇ ਜਿਹੜਾ ਮੂਹਰੇ ਜ਼ੈਲੈਂਸਕੀ ਹੈਗਾ ਆ ਉਹ ਕਿੱਦਾਂ ਨਾਟੋ ਵਾਲੇ ਉਹਨੂੰ ਕਿਸ ਤਰ੍ਹਾਂ ਮਨਾਉਂਦੇ ਆ ਕਿ ਨਾਟੋ ਦੇ ਵਿੱਚ ਲੈਂਦੇ ਆ ਜਾਂ ਕੋਈ ਹੋਰ ਸਿਕਿਉਰਿਟੀ ਅਮਰੀਕਾ ਵਾਲੇ ਪ੍ਰਦਾਨ ਕਰਦੇ ਆ ਕਿ ਜੇਕਰ ਇਹ ਕੱਲ੍ਹ ਨੂੰ ਰਸ਼ੀਆ ਬਾਕੀ ਬਚੇ ਯੂਕਰੇਨ ਦੇ ਉੱਤੇ ਹਮਲਾ ਕਰਦਾ ਹੈ ਤਾਂ ਉਹ ਅਮਰੀਕਾ ਆਪਣੇ ਉੱਤੇ ਹਮਲਾ ਮੰਨੂਗਾ। ਕੁਝ ਐਦਾਂ ਦੀਆਂ ਸੰਧੀਆਂ ਵਗੈਰਾ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੇ ਆ, ਕਿਉਂਕਿ ਟਰੰਪ ਦੀ ਇਸ ਵੇਲੇ ਦੌੜ ਲੱਗੀ ਆ ਕਿ ਮੈਂ ਸ਼ਾਂਤੀ ਵਾਰਤਾ ਕਰਾ ਦਾਂ ਕਿਸੇ ਤਰ੍ਹਾਂ ਵੀ, ਆਪਣਾ ਜਿਹੜਾ ਨੋਬਲ ਪ੍ਰਾਈਜ਼ ਆ ਉਹ ਪੱਕਾ ਹੋ ਜਾਏ। ਸੋ ਇਹਨਾਂ ਚੀਜ਼ਾਂ ਲਈ ਉਹ ਬੰਦਾ ਕਰ ਸਕਦਾ ਇਹ ਚੀਜ਼ਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਜ਼ੈਲੈਂਸਕੀ ਆਪਣਾ ਕਿੰਨਾ ਕੁ ਹਿੱਸਾ ਬਚਾ ਪਾਉਂਦਾ ਯੂਕਰੇਨ ਦਾ ਤੇ ਕਿੰਨੇ ਕੁ ਹਿੱਸੇ ਦੇ ਲਈ ਉਹ ਬਲੀਦਾਨ ਦਿੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵਾਧੂ ਉਹਦਾ ਏਰੀਆ ਨਾ ਹੜੱਪਿਆ ਜਾ ਸਕੇ, ਉਹਦੇ ਲਈ ਕਿਸ ਤਰ੍ਹਾਂ ਦੀ ਡੀਲ ਕਰਦਾ ਹੈ। ਸਾਰੀਆਂ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਊਗੀਆਂ। ਫਿਲਹਾਲ ਇੱਥੇ ਤੱਕ ਦੀ ਇਹੀ ਖਬਰ ਸੀਗੀ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ। ਵਧੀਆ ਲੱਗਿਆ ਜਾਂ ਕੁਝ ਮਾੜਾ ਲੱਗਿਆ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲ।